ਆ ਗਿਆ ਬਿਨਾਂ ਪਾਣੀ ਵਾਲਾ ਕੂਲਰ, ਬੰਦ ਕਮਰੇ ਦੇ ਵਿੱਚ ਏਸੀ ਵਾਂਗ ਹੋਵੇਗੀ ਠੰਡਕ, ਇਨਵਰਟਰ ਤੇ ਵੀ ਚੱਲੇਗਾ, ਸਿਰਫ ਪੰਤਾਲੀ ਸੌ ਰੁਪਏ ਵਿੱਚ ਹੋਵੇਗਾ ਉਪਲਬਧ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਗਰਮੀਆਂ ਦਾ ਮੌਸਮ ਸ਼ੁਰੂ ਹੁੰਦੇ ਹੀ ਲੋਕ ਰਾਹਤ ਪਾਉਣ ਲਈ ਨਵੇਂ-ਨਵੇਂ ਵਿਕਲਪਾਂ ਦੀ ਤਲਾਸ਼ ਸ਼ੁਰੂ ਕਰ ਦਿੰਦੇ ਹਨ। ਜੇਕਰ ਤੁਸੀਂ ਜ਼ਿਆਦਾ ਖਰਚਾ ਕੀਤੇ ਬਿਨਾਂ ਏਸੀ ਵਰਗੀ ਠੰਡੀ ਹਵਾ ਦਾ ਆਨੰਦ ਲੈਣਾ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਸਿਰਫ ਪੰਤਾਲੀ ਸੌ ਰੁਪਏ ਵਿੱਚ ਉਪਲਬਧ ਬਜਾਜ ਦਾ ਟਾਵਰ ਫੈਨ ਇੱਕ ਵਧੀਆ ਵਿਕਲਪ ਬਣ ਸਕਦਾ ਹੈ। ਪ੍ਰਕਾਸ਼ ਇਲੈਕਟ੍ਰੋਨਿਕਸ ਦੇ ਅਸ਼ਫਾਕ ਅਹਿਮਦ ਨੇ ਦੱਸਿਆ ਕਿ ਇਹ ਟਾਵਰ ਫੈਨ ਬਿਨਾਂ ਪਾਣੀ ਦੇ ਵੀ ਠੰਡੀ ਹਵਾ ਦੇਣ ਦੇ ਸਮਰੱਥ ਹੈ। ਇਹ ਡੇਢ ਸੌ ਵਾਟ ਦੀ ਪਾਵਰ ਤੇ ਚੱਲਦਾ ਹੈ ਅਤੇ ਇਸ ਨੂੰ ਇਨਵਰਟਰ ਤੇ ਵੀ ਚਲਾਇਆ ਜਾ ਸਕਦਾ ਹੈ। ਇਹ ਕੂਲਰ ਦਿਖਣ ਵਾਲਾ ਟਾਵਰ ਫੈਨ ਤਿੰਨ ਸਪੀਡ ਮੋਡ ਘੱਟ, ਮੱਧਮ ਅਤੇ ਉੱਚ ਦੇ ਨਾਲ ਆਉਂਦਾ ਹੈ, ਜਿਸ ਨੂੰ ਤੁਸੀਂ ਕਮਰੇ, ਹਾਲ ਜਾਂ ਫਿਰ ਖੁੱਲੀ ਥਾਂ ਉੱਤੇ ਆਸਾਨੀ ਨਾਲ ਵਰਤ ਸਕਦੇ ਹੋ। ਇਸ ਦੀ ਏਅਰ ਫੋਰਸ ਇੰਨੀ ਮਜ਼ਬੂਤ ਹੈ ਕਿ ਇਹ ਲੰਬੀ ਦੂਰੀ ਤੱਕ ਹਵਾ ਪਹੁੰਚਾਉਣ ਦੇ ਸਮਰੱਥ ਹੈ। ਜੇਕਰ ਤੁਸੀਂ ਇਸ ਟਾਵਰ ਫੈਨ ਨੂੰ ਬੰਦ ਕਮਰੇ ਵਿੱਚ ਲਗਾਉਂਦੇ ਹੋ ਤਾਂ ਇਹ ਤੁਹਾਨੂੰ ਏਸੀ ਵਰਗੀ ਠੰਡੀ ਹਵਾ ਦਾ ਅਹਿਸਾਸ ਦੇਵੇਗਾ। ਖਾਸ ਗੱਲ ਇਹ ਹੈ ਕਿ ਇਹ ਹਲਕਾ ਅਤੇ ਪੋਰਟੇਬਲ ਹੈ, ਜਿਸ ਨਾਲ ਇਸ ਨੂੰ ਆਸਾਨੀ ਨਾਲ ਕਿਤੇ ਵੀ ਸ਼ਿਫਟ ਕੀਤਾ ਜਾ ਸਕਦਾ ਹੈ। ਹੁਣ ਗੱਲ ਆਉਂਦੀ ਹੈ ਇਸ ਦੀ ਕੀਮਤ ਦੀ। ਦਰਅਸਲ ਪੰਤਾਲੀ ਸੌ ਰੁਪਏ ਵਿੱਚ ਹੈ ਇਹ ਸ਼ਾਨਦਾਰ ਡੀਲ। ਹਾਲਾਂਕਿ ਤੁਹਾਨੂੰ ਏਸੀ ਖਰੀਦਣ ਲਈ ਪੈਂਤੀ ਹਜ਼ਾਰ ਰੁਪਏ ਤੱਕ ਖਰਚ ਕਰਨੇ ਪੈ ਸਕਦੇ ਹਨ। ਇਹ ਬਜਾਜ ਟਾਵਰ ਫੈਨ ਤੁਹਾਨੂੰ ਸਿਰਫ ਪੰਤਾਲੀ ਸੌ ਰੁਪਏ ਵਿੱਚ ਏਸੀ ਵਰਗੀ ਠੰਡੀ ਹਵਾ ਦੇਵੇਗਾ। ਆਪਣੇ ਘੱਟ ਬਜਟ ਅਤੇ ਸ਼ਾਨਦਾਰ ਵਿਸ਼ੇਸ਼ਤਾਵਾਂ ਦੇ ਕਾਰਨ ਇਹ ਫੈਨ ਲੋਕਾਂ ਵਿੱਚ ਤੇਜ਼ੀ ਨਾਲ ਪ੍ਰਸਿੱਧ ਹੋ ਰਿਹਾ ਹੈ। ਇਸ ਲਈ ਜੇਕਰ ਤੁਸੀਂ ਇਸ ਗਰਮੀ ਵਿੱਚ ਠੰਡਕ ਚਾਹੁੰਦੇ ਹੋ, ਉਹ ਵੀ ਘੱਟ ਬਜਟ ਵਿੱਚ, ਤਾਂ ਇਹ ਟਾਵਰ ਫੈਨ ਤੁਹਾਡੇ ਲਈ ਇੱਕ ਵਧੀਆ ਵਿਕਲਪ ਸਾਬਿਤ ਹੋ ਸਕਦਾ ਹੈ। ਤਾਂ ਦੋਸਤੋ, ਇਸ ਗਰਮੀਆਂ ਦੇ ਵਿੱਚ ਜੇ ਤੁਹਾਡਾ ਏਸੀ ਦਾ ਬਜਟ ਨਹੀਂ ਬਣ ਰਿਹਾ ਤਾਂ ਤੁਸੀਂ ਤਾਂ ਇਨਵਰਟਰ ਤੇ ਚੱਲਣ ਵਾਲੇ ਬਿਨਾਂ ਪਾਣੀ ਦੇ ਇਸ ਕੂਲਰ ਨੂੰ ਤੁਸੀਂ ਜ਼ਰੂਰ ਟਰਾਈ ਕਰੋ। ਇਸ ਅਪਡੇਟ ਬਾਰੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।